ਸਤਿਕਾਰਯੋਗ ਦੋਸਤੋ, ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਡਾ ਦੇਸ਼ ਭਾਰਤ ਹੈ ਜਿਹੜਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਸੀ, ਅੰਗਰੇਜ਼ ਚਲੇ ਗਏ ਸੀ ਤੇ ਸਾਡੇ ਆਪਣੇ ਭਾਰਤੀ ਲੋਕਾਂ ਦਾ ਰਾਜ ਭਾਗ ਹੈ ਜਿਹੜਾ ਇੱਥੇ ਕਾਇਮ ਹੋ ਗਿਆ ਸੀ। ਅਠੱਤਰ ਸਾਲ ਹੋ ਗਏ ਇਸ ਗੱਲ ਨੂੰ ਆਜ਼ਾਦੀ ਆਈ ਨੂੰ, ਪਰ ਸਾਡਾ ਭਾਰਤੀ ਸਮਾਜ ਹੈ ਜਿਹੜਾ ਉਹ ਖੜ੍ਹਾ ਕਿੱਥੇ ਹੈ, ਇਹਦਾ ਲੇਖਾ ਜੋਖਾ ਵੀ ਕਰਿਓ ਅੱਜ। ਤੇ ਦੂਜੇ ਪਾਸੇ ਚੀਨ ਹੈ ਜਿਹੜਾ ਉਹ ਸਾਡੇ ਨਾਲੋਂ ਦੋ ਸਾਲ ਬਾਅਦ ਆਜ਼ਾਦ ਹੋਇਆ। ਉਹ ਇੱਕ ਅਕਤੂਬਰ ਉੱਨੀ ਸੌ ਉਣੰਜਾ ਨੂੰ ਆਜ਼ਾਦੀ ਮਿਲੀ ਤੇ ਅੱਜ ਚੀਨ ਦਾ ਡੰਕਾ ਜਿਹੜਾ ਵਪਾਰ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਉਹਨਾਂ ਦੇ ਜਿਹੜੀ ਬਾਜ਼ਾਰ ਹੈ, ਉਹਨਾਂ ਦੀ ਮਾਰਕੀਟ ਹੈ, ਉਹਨਾਂ ਦੀਆਂ ਬਣੀਆਂ ਚੀਜ਼ਾਂ ਦੀ ਜਿਹੜੀ ਇਹ ਤੂਤੀ ਬੋਲਦੀ ਹੈ। ਇਹ ਕਿਉਂ, ਇਹਦੇ ਪਿੱਛੇ ਕਾਰਨ ਕੀ ਹੈ? ਮੋਟੀ ਜਿਹੀ ਗੱਲ ਹੈ ਮਿੱਤਰੋ ਕਿ ਚੀਨ ਵਾਲੇ ਜਿਹੜੇ ਲੋਕ ਨੇ, ਉੱਥੋਂ ਦੇ ਲੀਡਰ ਨੇ ਜਿਹੜੇ ਉਸ ਮੁਲਕ ਨੂੰ ਚਲਾਉਂਦੇ ਹੈ, ਉਹਨਾਂ ਲੀਡਰਾਂ ਦੀ ਸੋਚ ਤੇ ਉੱਥੋਂ ਦੇ ਲੋਕਾਂ ਦੀ ਸੋਚ ਹੈ ਜਿਹੜੀ ਉਹ ਵਿਗਿਆਨਕ ਹੈ, ਸਾਇੰਟੀਫਿਕ ਹੈ। ਉਹ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ, ਉੱਥੇ ਅੰਧ ਵਿਸ਼ਵਾਸ ਨਾਂ ਦੀ ਕੋਈ ਚੀਜ਼ ਨਹੀਂ ਹੈ। ਉਹਨਾਂ ਦਾ ਸਿਰਫ ਤੇ ਸਿਰਫ ਧਿਆਨ ਜੇ ਹੈ ਤੇ ਕੰਮ ਦੇ ਵਿੱਚ ਹੈ ਕਿ ਕੰਮ ਕਰਨਾ ਹੈ। ਤੇ ਇੱਥੇ ਅਸੀਂ ਵੇਖਦੇ ਹਾਂ ਕਿ ਸਾਡੇ ਕਿਵੇਂ ਅੰਧ ਵਿਸ਼ਵਾਸ ਦੇ ਨਾਂ ਦੇ ਉੱਤੇ ਮੇਲੇ ਲੱਗਦੇ ਨੇ, ਥਾਂ ਥਾਂ ਦੇ ਉੱਤੇ ਭੀੜਾਂ ਜੁੜਦੀਆਂ ਨੇ ਤੇ ਜਿਹੜੇ ਕਿਰਤੀ ਹੱਥਾਂ ਨੇ, ਮਿਹਨਤਕਸ਼ ਲੋਕਾਂ ਨੇ, ਮਜ਼ਦੂਰਾਂ ਕਿਸਾਨਾਂ ਨੇ ਕਿਰਤ ਪੈਦਾ ਕਰਨੀ ਹੁੰਦੀ ਹੈ, ਪੈਸਾ ਪੈਦਾ ਕਰਨਾ ਹੁੰਦਾ ਹੈ, ਉਹ ਫਿਰ ਅੰਧ ਵਿਸ਼ਵਾਸ ਦੇ ਨਾਂ ਦੇ ਉੱਤੇ ਲੱਗਦੇ ਆ, ਭੀੜਾਂ ਇਕੱਠੀਆਂ ਹੁੰਦੀਆਂ ਕਿਤੇ ਕਿਤੇ ਕਦੇ ਕਿਤੇ, ਉਹ ਉੱਧਰ ਨੂੰ ਤੁਰੇ ਰਹਿੰਦੇ ਨੇਗੇ। ਤੇ ਸਾਡੇ ਲੀਡਰ ਵੀ ਇਹਨਾਂ ਨੇ ਕਿਉਂਕਿ ਵੋਟਾਂ ਲੈਣੀਆਂ ਹੁੰਦੀਆਂ, ਇਹ ਸਗੋਂ ਫਿਰ ਉਹਨਾਂ ਭੀੜਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਕੈਸ਼ ਕਰਾਉਂਦੇ ਨੇ, ਆਪਦੀਆਂ ਵੋਟਾਂ 'ਚ ਬਦਲ ਲੈਂਦੇ ਨੇਗੇ। ਇਹਨਾਂ ਦਾ ਵੀ ਕਿਸੇ ਪਾਸੇ ਕੋਈ ਧਿਆਨ ਨਹੀਂ ਕਿ ਲੋਕਾਂ ਨੂੰ ਅਸੀਂ ਸਿੱਧੇ ਰਾਹ ਤੋਰ ਗਏ। ਤਾਂ ਸਪਸ਼ਟ ਜਿਹੀ ਗੱਲ ਹੈ ਕਿ ਜਿਹੜਾ ਦੇਸ਼ ਵਿਗਿਆਨਕ ਸੋਚ ਦਾ ਧਾਰਨੀ ਹੋਏਗਾ, ਸਮੇਂ ਦਾ ਹਾਣੀ ਹੋਏਗਾ, ਨਵੀਂ ਤਕਨੀਕ ਦਾ ਹਾਣੀ ਹੋਏਗਾ, ਉਹ ਸਮਾਜ, ਉਹ ਦੇਸ਼ ਹੀ ਤਰੱਕੀ ਕਰਦਾ ਹੁੰਦਾ ਹੈ। ਇਸੇ ਕਰਕੇ ਜਿਹੜਾ ਚੀਨ ਹੈ ਉਹ ਸਾਡੇ ਭਾਰਤ ਨਾਲੋਂ ਦੋ ਸਾਲ ਬਾਅਦ ਆਜ਼ਾਦ ਹੋਇਆ, ਪਰ ਸਾਡੇ ਨਾਲੋਂ ਸੌ ਸਾਲ ਅੱਗੇ ਖੜ੍ਹਾ ਹੈ ਤੇ ਅਸੀਂ ਸੌ ਸਾਲ ਪਿੱਛੇ ਖੜ੍ਹੇ ਹਾਂ। ਅਸੀਂ ਪਛੜ ਗਏ ਹਾਂ ਇਹਨਾਂ ਕਾਰਨਾਂ ਕਰਕੇ ਕਿ ਸਾਡੇ ਸਮਾਜ ਦੇ ਵਿੱਚ ਅੰਧ ਵਿਸ਼ਵਾਸਾਂ ਦਾ ਬੋਲਬਾਲਾ ਹੈ, ਵਹਿਮਾਂ ਭਰਮਾਂ ਦਾ ਬੋਲਬਾਲਾ ਹੈ। ਇੱਥੇ ਤਾਂ ਜੇ ਕਿਸੇ ਜਹਾਜ਼ ਦਾ ਵੀ ਉਦਘਾਟਨ ਕਰਨਾ ਹੋਵੇ ਨਵੇਂ ਲਿਆਂਦੇ ਦਾ, ਉਹ ਵੀ ਇਹ ਨਾਰੀਅਲ ਭੰਨ ਕੇ ਅਸੀਂ ਕਰਦੇ ਹਾਂ। ਜਾਣੀ ਵਿਗਿਆਨਕ ਸੋਚ ਨੂੰ ਪੁੱਠਾ ਗੇੜ ਦੇਣ ਵਾਲੀਆਂ ਗੱਲਾਂ ਸਾਡੇ ਲੀਡਰ ਵੀ ਕਰਦੇ ਆ, ਸਾਡੇ ਲੋਕ ਪ੍ਰਭਾਵ ਥੱਲੇ ਲੀਡਰਾਂ ਨੇ ਕੱਢਣਾ ਹੁੰਦਾ ਵਹਿਮਾਂ ਭਰਮਾਂ ਚੋਂ। ਤੇ ਸਾਡੀ ਜਿਹੜੀ ਐਜੂਕੇਸ਼ਨ ਹੈ ਉਹ ਵਿਗਿਆਨਕ ਨਹੀਂ ਹੈਗੀ, ਵਿਗਿਆਨਕ ਸੋਚ ਨੂੰ ਪ੍ਰਫੁੱਲਤ ਨਹੀਂ ਕਰਦੀ ਹੈਗੀ। ਇਸ ਕਰਕੇ ਚਾਰੇ ਪਾਸਿਓਂ ਅਸੀਂ ਪਛੜ ਰਹੇ ਹਾਂ। ਤੇ ਜੇ ਮੁਲਕ ਨੂੰ ਤਰੱਕੀ ਦੀਆਂ ਲੀਹਾਂ 'ਤੇ ਲੈ ਕੇ ਜਾਣਾ ਹੈ ਤਾਂ ਫਿਰ ਬਾਈ ਜਿਹੜੇ ਸਿਲੇਬਸ ਆ ਉਹ ਵੀ ਵਿਗਿਆਨਕ ਸੋਚ ਨੂੰ ਪ੍ਰਫੁੱਲਤ ਕਰਨ ਵਾਲੇ ਸਿਲੇਬਸ ਬਣਾਉਣੇ ਪੈਣਗੇ। ਹਰ ਜਮਾਤ ਦੇ ਵਿੱਚ ਤੇ ਸਾਡੇ ਟੀਚਰ ਵਿਗਿਆਨਕ ਸੋਚ ਦੇ ਹੋਣੇ ਚਾਹੀਦੇ ਨੇ, ਫਿਰ ਸਾਡੇ ਲੀਡਰ ਵਿਗਿਆਨਕ ਸੋਚ ਦੇ ਹੋਣੇ ਚਾਹੀਦੇ ਨੇ, ਤੇ ਆਪਣੇ ਆਪ ਸਾਰਾ ਸਮਾਜ ਹੈ ਫਿਰ ਜਿਹੜਾ ਉਹ ਵਿਗਿਆਨਕ ਸੋਚ ਦਾ ਬਣੇਗਾ ਤੇ ਤਰੱਕੀ ਦੀਆਂ ਲੀਹਾਂ ਦੇ ਉੱਤੇ ਦੌੜੇਗਾ ਫਿਰ ਦੇਸ਼ ਹੈ ਜਿਹੜਾ। ਤੇ ਨਹੀਂ ਤਾਂ ਫਿਰ ਅੱਜ ਜਿਹੜਾ ਚੀਨ ਤੇ ਭਾਰਤ ਦੇ ਦਰਮਿਆਨ ਅਸੀਂ ਪਾੜਾ ਵੇਖ ਰਹੇ ਹਾਂ ਕਿ ਉਹਨਾਂ ਦੀ ਉਮਰ ਸਾਡੇ ਨਾਲੋਂ ਦੋ ਸਾਲ ਛੋਟੀ ਹੈ ਚੀਨ ਦੀ ਭਾਰਤ ਨਾਲੋਂ ਆਜ਼ਾਦੀ ਦੀ, ਤੇ ਖੜੇ ਸਾਡੇ ਨਾਲੋਂ ਸੌ ਸਾਲ ਅੱਗੇ ਹੈ। ਤੇ ਇਹ ਗੱਲ ਇਸੇ ਕਰਕੇ ਵਾਪਰ ਰਹੀ ਹੈ ਕਿ ਇਹਦਾ ਸਾਨੂੰ ਆਪਣੀ ਪੀੜ੍ਹੀ ਹੇਠ ਸੋਟਾ ਮਾਰਨਾ ਪਏਗਾ, ਤੇ ਜੇ ਅਸੀਂ ਇਹ ਸੋਟਾ ਨਾ ਮਾਰਿਆ, ਇਹਦੀ ਪੜਤਾਲ ਨਾ ਕੀਤੀ, ਅਸੀਂ ਹੋਰ ਪਛੜਦੇ ਜਾਵਾਂਗੇ। ਅੱਜ ਵੀ ਅਸੀਂ ਵੇਖਦੇ ਹਾਂ ਕਿ ਕਿਵੇਂ ਇਲਾਜ ਦੇ ਨਾਂ ਤੇ, ਬਿਮਾਰੀਆਂ ਦਾ ਇਲਾਜ ਕਰਨ ਦੇ ਨਾਂ ਦੇ ਉੱਤੇ ਵੀ ਧਾਗੇ ਤਵੀਤਾਂ ਦੇ ਨਾਲ ਜਾਂ ਫਿਰ ਚਿਮਟਿਆਂ ਦੇ ਨਾਲ, ਸੁਆਹ ਦੀਆਂ ਪੁੜੀਆਂ ਦੇ ਨਾਲ ਜਾਂ ਥੌਲੇ ਧਾਗੇ ਤਵੀਤਾਂ ਨਾਲ ਤੇ ਇੱਥੇ ਸਿਹਤ ਦਾ ਇਲਾਜ ਕੀਤਾ ਜਾਂਦਾ, ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ। ਤੇ ਇੱਥੇ ਵਿੱਦਿਆ ਦੇ ਤਵੀਤ, ਮੈਂ ਅਧਿਆਪਕ ਹਾਂ, ਇੱਥੇ ਡੌਲੇ ਦੇ ਨਾਲ ਬੱਚਿਆਂ ਦੇ ਤਵੀਤ ਬੰਨੇ ਹੁੰਦੇ ਨੇ ਵੀ ਇਹ ਜੀ ਵਿੱਦਿਆ ਦਾ ਤਵੀਤ ਲਿਆਂਦਾ ਹੈ। ਮੈਂ ਪੁੱਛਦਾ ਹੁੰਦਾ ਕਿਹੜੇ ਬਾਬੇ ਤੋਂ ਲਿਆਂਦਾ ਹੈ, ਬਾਬਾ ਕਿੰਨਾ ਪੜ੍ਹਿਆ ਆਪ, ਤੇ ਬੱਚਿਆਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੁੰਦਾ। ਤੇ ਵਿੱਦਿਆ ਹਾਸਲ ਕਰਨ ਵਾਸਤੇ ਬੱਚੇ ਹਲੇ ਵੀ ਅੱਜ ਦੇ ਯੁੱਗ ਵਿੱਚ ਇੱਕੀਵੀਂ ਸਦੀ ਦੇ ਵਿੱਚ ਕਿਤਾਬਾਂ ਦੇ ਵਿੱਚ ਮੋਰ ਦੇ ਖੰਭ ਪਾ ਕੇ ਰੱਖਦੇ ਐ ਵੀ ਮੈਨੂੰ ਇਹਦੇ ਨਾਲ ਵਿੱਦਿਆ ਆਊਗੀ। ਭਾਈ ਮੋਰ ਦੇ ਖੰਭ ਪਾਉਣ ਨਾਲ ਵਿੱਦਿਆ ਨਹੀਂ ਆਉਂਦੀ ਹੁੰਦੀ। ਵਿੱਦਿਆ ਆਉਣੀ ਹੈ ਚੰਗੇ ਸਿਲੇਬਸ ਨਾਲ, ਚੰਗੇ ਵਿੱਦਿਆ ਦਾ ਪ੍ਰਬੰਧ ਕਰਨ ਨਾਲ, ਚੰਗੇ ਸਕੂਲ, ਚੰਗੇ ਟੀਚਰਾਂ ਨਾਲ, ਇਹ ਸਾਰਾ ਕੁਝ ਕਰਨ ਦੇ ਨਾਲ ਆਏਗੀ। ਤੇ ਇਸ ਕਰਕੇ ਮੇਰੀ ਬੇਨਤੀ ਇਹ ਹੈ ਕਿ ਅੰਧ ਵਿਸ਼ਵਾਸ ਹੈ ਜਿਹੜੇ ਇਹ ਸਾਨੂੰ ਪਿਛਾਂਹ ਧੱਕ ਕੇ ਲੈ ਜਾਂਦੇ ਨੇ, ਤੇ ਵਿਗਿਆਨਕ ਸੋਚ ਹੈ ਜਿਹੜੀ ਸਾਨੂੰ ਅੱਗੇ ਵੱਲ ਲੈ ਜਾਂਦੀ ਹੈ। ਚੀਨ ਤੇ ਭਾਰਤ ਦਾ ਆਹੀ ਪਾੜਾ ਹੈਗਾ। ਐਤਕੀ ਜਿਹੜੀ ਚੀਨ ਦੀ ਜਿਹੜੀ ਉੱਥੇ ਰਾਜ ਕਰਦੀ ਪਾਰਟੀ ਹੈ ਨਾ, ਉਹਨਾਂ ਨੇ ਮਤਾ ਲਿਆਂਦਾ ਇੱਕ ਆਪਣੀ ਪਾਰਟੀ ਦੇ ਵਿੱਚ ਵੀ ਜੇ ਕਿਸੇ ਬੰਦੇ ਦਾ ਕਿਸੇ ਵਹਿਮ ਭਰਮ ਦੇ ਵਿੱਚ, ਕਿਸੇ ਲੀਡਰ ਦਾ ਕੋਈ ਅੰਧ ਵਿਸ਼ਵਾਸ ਦੇ ਵਿੱਚ ਕੋਈ ਮਾੜਾ ਮੋਟਾ ਵਿਸ਼ਵਾਸ ਹੈ ਨਾ ਕਿਸੇ ਇਹੋ ਜਿਹੀ ਗੱਲ ਦੇ ਵਿੱਚ, ਉਹ ਸਾਡੀ ਪਾਰਟੀ ਤੋਂ ਬਾਹਰ ਜਾ ਸਕਦਾ, ਇੱਥੇ ਉਹ ਉਹਨੂੰ ਕੋਈ ਥਾਂ ਨਹੀਂ ਹੈ ਇਹੋ ਜਿਹੇ ਬੰਦੇ ਦੀ। ਤੇ ਸਾਡੇ ਲੀਡਰਾਂ ਦੀ ਤੁਸੀਂ ਕਰੋ, ਉਹ ਗੱਲਾਂ ਹੀ ਕੋਈ ਪੰਥ ਦੀਆਂ ਕਰੀ ਜਾਂਦਾ, ਕੋਈ ਹਿੰਦੂ ਧਰਮ ਦੀਆਂ ਗੱਲਾਂ ਕਰੀ ਜਾਂਦਾ, ਕੋਈ ਮੁਸਲਮਾਨ ਧਰਮ ਦੀਆਂ ਗੱਲਾਂ ਕਰੀ ਜਾਂਦਾ। ਕਿਉਂ ਲੋਕਾਂ ਨੂੰ ਬਰਗਲਾਉਣਾ ਹੈ, ਵੋਟਾਂ ਖਿੱਚਣੀਆਂ ਹੈ। ਸਾਡਾ ਤੰਤਰ ਇੱਥੇ ਖੜਾ ਹੈਗਾ, ਉਹਨਾਂ ਦਾ ਤੰਤਰ ਕਿਤੇ ਹੋਰ ਖੜਾ ਹੈਗਾ। ਇਸੇ ਗੱਲ ਦੇ ਵਿੱਚ ਸੌ ਸਾਲ ਉਹ ਉਮਰ ਦੇ ਵਿੱਚ ਆਜ਼ਾਦੀ ਉਹਨਾਂ ਦੀ ਦੋ ਸਾਲ ਉਹ ਬਾਅਦ 'ਚ ਸਾਡੇ ਨਾਲੋਂ ਆਜ਼ਾਦ ਹੋਇਆ, ਪਰ ਸੌ ਸਾਲ ਅੱਗੇ ਖੜਾ, ਅਸੀਂ ਸੌ ਸਾਲ ਪਿੱਛੇ ਹਾਂ। ਸਾਡਾ ਮੁਲਕ ਅੱਗੇ ਕਿਵੇਂ ਜਾਵੇ, ਇਹਦੇ ਉੱਤੇ ਚਰਚਾ ਕਰਿਓ ਮੇਰੇ ਵੀਰੋ। ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਤੇ Meghraj Ralla YouTube channel ਹੈ ਜਿਹੜਾ, ਉਹਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।